ਬੀਤੇ ਦਿਨੀ ਐਂਟੀ ਕਰਪਸ਼ਨ ਬਿਊਰੋ ਦੇ ਕੌਮੀ ਪ੍ਰਧਾਨ ਪਵਨ ਸ਼ਰਮਾ ਜੀ ਵੱਲੋਂ ਐਂਟੀ ਕਰਪਸ਼ਨ ਬਿਊਰੋ ਦੀ ਜਿਹੜੀ ਪੰਜਾਬ ਬਾਡੀ ਨੂੰ ਭੰਗ ਕਰ ਦਿੱਤਾ ਗਿਆ ਹੈ ਅਤੇ ਉਸ ਤੋਂ ਬਾਅਦ ਅਜੇ ਨਵੀਂ ਬਾਡੀ ਦਾ ਐਲਾਨ ਕਰਨਾ ਹੈ। ਇਸ ਤੋਂ ਪਹਿਲਾਂ ਇਹ ਐਲਾਨ ਕਦੋਂ ਹੋਏਗਾ, ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਐਂਟੀ ਕਰਪਸ਼ਨ ਬਿਊਰੋ ਦੇ ਜਿਹੜੇ ਆਗੂ ਨੇ ਰਾਜੂ ਖੇੜਾ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ।
ਅੱਜ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ ਸੀ, ਕੌਮੀ ਪ੍ਰਧਾਨ ਜੀ ਪਵਨ ਸ਼ਰਮਾ ਜੀ, ਤੇ ਨਾਲ ਉਹਨਾਂ ਦੇ ਬੈਠੇ ਸੀ ਕ੍ਰਿਸ਼ਨ ਕੁਮਾਰ ਜੀ, ਜਨਰਲ ਸੈਕਟਰੀ ਜੀ। ਉਹਨਾਂ ਨੇ ਅੱਜ ਮੁਕਤਸਰ ਮੀਟਿੰਗ ਕੀਤੀ ਤੇ ਉਹਨਾਂ ਨੇ ਮੈਨੂੰ ਫੋਨ ਤੇ ਹੀ ਇਹ ਜਾਣਕਾਰੀ ਦਿੱਤੀ ਹੈ ਵੀ ਸਾਰਿਆਂ ਨੇ ਅਸੀਂ ਇਹ ਏਜੰਡਾ ਪਾਸ ਕੀਤਾ ਹੈ ਵੀ ਰਾਜੂ ਖੇੜਾ ਦੇ ਨਾਮ ਤੇ ਜਿਹੜਾ ਵਾਈਸ ਚੇਅਰਮੈਨ ਪੰਜਾਬ ਰਾਜੂ ਖੇੜਾ ਨੂੰ ਵੀ ਉਹਨਾਂ ਤੇ ਮੋਹਰ ਲੱਗੀ ਹੈ ਤੇ ਮੇਰੇ ਨਾਂ ਦੀ ਉਹਨਾਂ ਨੇ ਮੋਹਰ ਲਾਈ ਹੈ। ਤੇ ਮੈਂ ਉਹਨਾਂ ਦਾ ਕੌਮੀ ਸਾਰੀ ਟੀਮ ਦਾ, ਇੰਡੀਆ ਲੈਵਲ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ ਹੈ।
ਕੀ ਏਜੰਡਾ ਲੈ ਕੇ ਚੱਲੋਗੇ?
ਦੇਖੋ, ਮੇਰੀ ਤਾਂ ਸ਼ੁਰੂ ਤੋਂ ਹੀ ਸੋਚ ਇਹ ਰਹੀ ਹੈ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ, ਤੇ ਮੈਂ ਨਹੀਂ ਚਾਹੁੰਦਾ ਵੀ ਕੋਈ ਵੀ ਮੁੱਦਾ ਹੋਵੇ ਕੋਈ ਉਹਨੂੰ ਆਪਾਂ ਕੋਈ ਇਸ਼ੂ ਬਣਾ ਲਈਏ। ਤੇ ਜੇ ਪ੍ਰਧਾਨ ਦਾ ਕੰਮ ਕੀ ਹੁੰਦਾ ਹੈ, ਆਪਦੇ ਦਫ਼ਤਰ ਬੈਠੋ, ਪਹਿਲਾਂ ਉਹਦਾ ਸਾਰਾ ਪੁੱਛੋ ਵੀ ਕੀ ਇਹਦਾ ਮਸਲਾ ਕੀ ਹੈਗਾ। ਇਹ ਨਹੀਂ ਹੁੰਦਾ ਵੀ ਆਪਾਂ ਬਿਨਾਂ ਮਸਲੇ ਜਾਣੇ ਚੁੱਪ ਕਰਕੇ ਉਹਦੇ ਤੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਬੋਲੀਏ। ਪਹਿਲਾਂ ਤਾਂ ਪ੍ਰਸ਼ਾਸਨ ਨੂੰ ਇਸ ਬਾਰੇ ਅਲਟੀਮੇਟ ਦਿਓ, ਜੇ ਪ੍ਰਸ਼ਾਸਨ ਗਲਤ ਹੈ ਤਾਂ ਘੱਟੋ ਘੱਟ ਹਫ਼ਤੇ ਦਾ ਤਾਂ ਟਾਈਮ ਦੇਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਆਪਾਂ ਨੂੰ ਇਹ ਸੰਘਰਸ਼ ਸੰਸਥਾ ਵੱਲੋਂ ਵਿੱਢਣਾ ਚਾਹੀਦਾ ਹੈ। ਤੇ ਮੈਂ ਤਾਂ ਇਹ ਚਾਹਨਾ ਵੀ ਜਿੰਨੇ ਵੀ ਪਹਿਲਾਂ ਹੋ ਚੁੱਕੇ ਨੇ, ਕਈ ਬੰਦੇ ਸਾਡੇ ਨਾਲ ਨਾਰਾਜ਼ ਵੀ ਹੋਏ ਨੇ, ਤੇ ਮੈਂ ਉਹਨਾਂ ਨੂੰ ਨਾਲ ਲੈ ਕੇ ਤੁਰਾਂਗਾ। ਦੇਖੋ, ਵਧੀਆ ਸੋਚ ਹੈ। ਅੱਜ ਵੀ ਮੈਨੂੰ ਫੋਨ ਆਈ ਜਾਂਦੇ ਆ ਵੀ ਐਂਟੀ ਕਰਪਸ਼ਨ ਦੇ ਨਾਲ ਅਸੀਂ ਮੈਂਬਰ ਬਣਨਾ ਹੈ। ਇਹ ਨਹੀਂ ਹੈਗਾ ਕੋਈ ਐਂਟੀ ਕਰਪਸ਼ਨ ਬਿਊਰੋ ਖਤਮ ਹੋ ਗਈ ਹੈ। ਅੱਜ ਵੀ ਲੋਕਾਂ ਨੂੰ ਪਿਆਰ ਹੈ ਐਂਟੀ ਕਰਪਸ਼ਨ ਬਿਊਰੋ ਪ੍ਰਤੀ, ਕਿਉਂ ਐਂਟੀ ਕਰਪਸ਼ਨ ਬਿਊਰੋ ਨੇ ਕਾਫੀ ਸਮਾਜ ਸੇਵਕ, ਸਮਾਜ ਦੇ ਭਲਾਈ ਦੇ ਕੰਮ ਕੀਤੇ ਹਨ ਤੇ ਸਾਰਿਆਂ ਨੂੰ ਇਸ ਬਾਰੇ ਚਾਨਣ ਹੈ ਵੀ ਇਹ ਨਹੀਂ ਹੈਗਾ ਕੋਈ ਐਂਟੀ ਕਰਪਸ਼ਨ ਬਿਊਰੋ ਗਲਤ ਹੈ।
ਤੁਸੀਂ ਯੂਥ ਅਕਾਲੀ ਦਲ ਦੇ ਬਲਾਕ ਪ੍ਰਧਾਨ ਵੀ ਹੋ, ਕਿਧਰੇ ਨਾ ਕਿਧਰੇ ਪਾਰਟੀ ਅੜਿੱਕਾ ਵੀ ਬਣ ਸਕਦੀ
ਨਹੀਂ, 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 ਮੈਂ ਅੱਜ ਤੱਕਣ ਵੀ ਭਾਵੇਂ ਸਾਡੀ ਐਂਟੀ ਕਰਪਸ਼ਨ ਬਿਊਰੋ 'ਚ ਵੱਖ-ਵੱਖ ਪਾਰਟੀਆਂ ਦੇ ਮੈਂਬਰ ਸਨ, ਅਕਾਲੀ ਦਲ ਵੀ ਸੀ, ਕਾਂਗਰਸ ਵੀ ਸੀ, ਆਪ ਵੀ ਸੀ, ਪਰ ਮੇਰੀ ਸ਼ੁਰੂ ਤੋਂ ਹੀ ਸੋਚ ਇਹ ਸੀ ਵੀ ਕਿਸੇ ਵੀ ਪਾਰਟੀ ਨੂੰ ਸਮਰਥਨ ਨਾ ਦਿਓ। ਮੈਂ ਇਸ ਚੀਜ਼ ਨੂੰ ਅਲੱਗ ਲੈ ਕੇ ਚੱਲਣਾ, ਮੇਰੀ ਸੋਚ ਹੀ ਇਹੋ ਜਿਹੀ ਹੈ ਵੀ ਮੈਂ ਨਹੀਂ ਚਾਹੁੰਦਾ ਵੀ ਇਹਦੇ 'ਚ ਕੋਈ ਰਾਜਨੀਤੀ ਪਾਰਟੀ ਆਵੇ। ਸੰਸਥਾ ਅਲੱਗ ਹੈ, ਰਾਜਨੀਤੀ ਅਲੱਗ ਹੈ।
ਲੋਕ ਕੀ ਉਮੀਦ ਕਰਨ ਤੁਹਾਡੇ ਤੋਂ ਜੀ?
ਮੈਂ ਤਾਂ ਕਹਿੰਦਾ ਲੋਕ ਮੈਨੂੰ ਚੰਗੀ ਉਮੀਦ ਕਰਨਗੇ, ਤਾਂ ਹੀ ਮੈਨੂੰ ਅੱਜ ਪੰਜਾਬ ਇੰਡੀਆ ਕੌਮੀ ਪ੍ਰਧਾਨ ਜੀ ਨੇ ਮੈਨੂੰ ਇਹ ਮਾਣ ਬਖਸ਼ਿਆ ਹੈ। ਜੇ ਮੈਂ ਮਾੜਾ ਹੁੰਦਾ ਤੇ ਉਹਨਾਂ ਨੇ ਵੀ ਸਰਵਾ ਕਰਾਇਆ ਸਾਰਾ, ਉਹਨਾਂ ਨੇ ਸਰਵਾ ਕਰਾਇਆ ਤੇ ਮੈਨੂੰ ਅੱਜ ਪੰਜਾਬ ਦਾ ਵਾਈਸ ਚੇਅਰਮੈਨ ਉਹਨਾਂ ਨੇ ਨਿਯੁਕਤ ਕੀਤਾ ਹੈ। ਜੇ ਮੈਂ ਮਾੜਾ ਹੁੰਦਾ ਤੇ ਮੈਨੂੰ ਇਹ ਉਹਨਾਂ ਨੇ ਨਿਯੁਕਤੀ ਪੱਤਰ ਨਹੀਂ ਦੇਣਾ ਸੀ।